ਮੈਂ ਆਪਣੇ ਵੱਲੋਂ ਔਰ ਸਾਡੀ ਸਾਰੀ ਹੀ ਟੀਮ ਵੱਲੋਂ ਮੇਰੇ ਸਾਰੇ ਸਾਡੇ 파ਰਸ਼ਲ ਸਾਥੀਆਂ ਵੱਲੋਂ ਸ਼ਹਿਰ ਵਾਸੀਆਂ ਨੂੰ ਇਹ ਯਕੀਨ ਦਿਵਾਉਣਾ ਚਾਹਨਾ ਹੈ ਕਿ ਜਿਹੜਾ ਆਉਣ ਵਾਲਾ ਸਮੇਂ ਹੈ ਉਹ ਜਲੰਧਰ ਸ਼ਹਿਰ ਦੀ ਤਰੱਕੀ ਦੇ ਲਈ ਜੋ ਬੈਸਟ ਹੋ ਸਕੇਗਾ ਉਹ ਅਸੀਂ ਸਾਰੇ ਰਲ ਮਿਲ ਕੇ ਆਪਣੇ 파ਰਸ਼ਲ ਸਾਥੀਆਂ ਦੇ ਸਹਿਯੋਗ ਦੇ ਨਾਲ ਜਿਹੜੇ ਸਾਡੇ ਆਪੋਜੀਸ਼ਨ ਦੇ 파ਰਸ਼ਲ ਸਾਥੀ ਹੈ ਉਹਨਾਂ ਦੇ ਵੀ ਸਹਿਯੋਗ ਦੇ ਨਾਲ ਜਲੰਧਰ ਸ਼ਹਿਰ ਨੂੰ ਇੱਕ ਡਿਵੈਲਪਡ ਸਿਟੀ ਅਸੀਂ ਬਣਾਵਾਂਗੇ ਕਿਉਂਕਿ ਸਾਡੀ ਆਮ ਆਦਮੀ ਪਾਰਟੀ ਜਲੰਧਰ ਦੇ ਵਿਕਾਸ ਦੇ ਲਈ ਵਚਨਬੱਧ ਹੈ ਔਰ ਸਪੈਸ਼ਲੀ ਇੱਕ ਸੀਐਮ ਸਾਹਿਬ ਵੱਲੋਂ ਕਲੀਅਰ ਮੈਸੇਜ ਹੈ ਬਈ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਅੱਜ ਸਪੈਸ਼ਲੀ ਜਿਹੜੀ ਮੇਰੀ ਡਿਊਟੀ ਲੱਗੀ ਹੈ ਸਿਰਫ ਇਸ ਕੰਮ ਲਈ ਲੱਗੀ ਹੈ ਬਈ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਕੋਈ ਵੀ ਕਰਪਸ਼ਨ ਕਿਸੇ ਵੀ ਤਰੀਕੇ ਦੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ ਔਰ ਜੋ ਜੋ ਜਿਹੜੀਆਂ ਬੇਸਿਕ ਨੀਡਸ ਹੈਗੀਆਂ ਮੈਂ ਜਲੰਧਰ ਵਾਸਤੇ ਚਾਹੇ ਉਹ ਸੀਵਰੇਜ ਦੀ ਸਮੱਸਿਆ ਤੁਸੀਂ ਜਾਣਦੇ ਹੋ ਕਿ ਬਹੁਤ ਬੜੀ ਸਮੱਸਿਆ ਜਲੰਧਰ ਦੇ ਵਿੱਚ ਅਜ ਦੇ ਤਰੀਕੇ ਚ ਬਣੀ ਹੋਈ ਹੈ ਚਾਹੇ ਉਹ ਗੰਦੇ ਪਾਣੀ ਦੀ ਸਮੱਸਿਆ ਹੈ ਸਟਰੀਟ ਡਾਕਸ ਦੀ ਸਮੱਸਿਆ ਹੈ ਲਾਈਟਸ ਦੀ ਬਹੁਤ ਹਜੇ ਸਮੱਸਿਆ ਆ ਰਹੀ ਹੈ ਮੇਨਟੇਨੈਂਸ ਨਹੀਂ ਕਈ ਜਗ੍ਹਾ ਤੇ ਸਮੱਸਿਆ ਆ ਰਹਾ ਔਰ ਇਹ ਸੜਕਾਂ ਜਿੱਦਾ ਆਪਾਂ ਕਹਿ ਸਕਦੇ ਕਈ ਜਗ੍ਹਾ ਤੇ ਬਹੁਤ ਹਜੇ ਟੁੱਟੀਆਂ ਹੋਈਆਂ ਜਿਹੜੀਆਂ ਨਹੀਂ ਦੁਬਾਰਾ ਨਹੀਂਆ ਬਣ ਪਈਆਂ ਔਰ ਇਹ ਸਾਰੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਣਗੀਆਂ ਔਰ ਜੋ ਰੈਵਨਿਊ ਕਾਰਪੋਰੇਸ਼ਨ ਦਾ ਉਹ ਕਿਸ ਤਰੀਕੇ ਦੇ ਨਾਲ ਵਧਾਇਆ ਜਾਵੇ ਉਹ ਅਸੀਂ ਵਿਧਾਨ ਦੀ ਪੂਰੀ ਕੋਸ਼ਿਸ਼ ਕਰਾਂਗੇ ਔਰ ਜੈਨੂਇਨ ਤਰੀਕੇ ਦੇ ਨਾਲ ਇਹ ਜਿਹੜਾ ਪੈਸਾ ਹੈ ਉਹ ਕਾਰਪੋਰੇਸ਼ਨ ਦੇ ਸਰਕਾਰ ਦੇ ਜਿਹੜਾ ਸਰਕਾਰ ਦਾ ਹਿੱਸਾ ਬੰਦਾ ਉਹ ਸਰਕਾਰ ਦੇ ਖਾਤੇ ਦੇ ਵਿੱਚ ਹੀ ਜਾਵੇ ਉਸ ਵੱਲ ਪੂਰਾ ਧਿਆਨ ਦਿੱਤਾ ਜਾਵੇਗਾ ਔਰ ਇੱਕ ਮੈਂ ਲਾਸਟ ਦੇ ਵਿੱਚ ਇੱਕ ਰਿਕਵੈਸਟ ਜ਼ਰੂਰ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਕਰਨੀ ਚਾਹਾਂਗਾ ਕਿ ਇਹ ਜਲੰਧਰ ਸ਼ਹਿਰ ਸਾਡੇ ਸਾਰਿਆਂ ਦਾ ਸ਼ਹਿਰ ਹੈ ਇਹ ਕੋਈ ਇਕੱਲੇ ਮੇਅਰ ਸੀਨੀਅਰ ਡਿਪਟੀ ਮੇਅਰ ਡਿਪਟੀ ਮੇਅਰ ਜਾਂ ਪਾਰਸ਼ਾਦਾਂ ਦੀ ਡਿਊਟੀ ਨਹੀਂ ਹੈ ਸ਼ਹਿਰ ਨੂੰ ਸੰਭਾਲਣਾ ਇਹ ਆਪਣੇ ਸਾਰੇ ਨਾਗਰਿਕਾਂ ਦਾ ਇੱਕ ਮੈਂ ਕਹਾਂਗਾ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਸਾਡਾ ਆਪਣਾ ਸ਼ਹਿਰ ਹੈ ਅਸੀਂ ਇਹਨੂੰ ਕਿਸ ਤਰੀਕੇ ਦੇ ਨਾਲ ਖੂਬਸੂਰਤ ਬਣਾ ਸਕਦੇ ਹਾਂ ਔਰ ਉਹਦੇ ਵਿੱਚ ਜਿਹੜੀ ਪਬਲਿਕ ਦੀ ਜਿਹੜੀ ਭਾਗੀਦਾਰੀ ਆ ਉਹ ਵੀ ਨਾਲ ਵੀ ਹਰ ਰੈਜ਼ੀਡੈਂਟ ਆਪਣੀ ਆਪਣੀ ਜ਼ਿੰਮੇਵਾਰੀ ਸਮਝੇ ਪਾਰਸ਼ਦ ਆਪਣੀ ਜ਼ਿੰਮੇਵਾਰੀ ਸਮਝਣ ਮੇਅਰ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਆਪਣੀ ਜ਼ਿੰਮੇਵਾਰੀ ਸਮਝਣ ਔਰ ਰੈਜ਼ੀਡੈਂਟਸ ਵੀ ਆਪਣੀ ਜ਼ਿੰਮੇਵਾਰੀ ਸਮਝਣ ਔਰ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਥੋੜੀ ਬਹੁਤ ਸਖਤੀ ਵੀ ਕੀਤੀ ਜਾਵੇ ਪਰ ਉਹ ਜਿਹੜੀ ਸਖਤੀ ਹੋਏਗੀ ਉਹ ਸ਼ਹਿਰ ਦੀ ਬਿਹਤਰੀ ਦੇ ਲਈ ਹੋਏਗੀ ਔਰ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਜੇ ਕੋਈ ਹੋਰ ਸਵਾਲ ਤੁਹਾਡਾ ਕੋਈ ਪੁੱਛਣਾ ਚਾਹੁੰਦੇ ਹੈਂ ਥੈਂਕ ਯੂ ਮੇਅਰ ਲਈ ਸੀ ਕਾਫੀ ਚੁਣੌਤੀਆਂ ਤੁਹਾਡੇ ਅੱਗੇ ਆ ਸਕਦੀਆਂ ਕਿਸ ਤਰ੍ਹਾਂ ਉਹਨਾਂ ਨੂੰ ਮੈਨੇਜ ਜਿਹੜਾ ਸੀ ਮੈਂ ਲਾਈਫ ਦੇ ਵਿੱਚ ਹਮੇਸ਼ਾ ਚੁਣੌਤੀਆਂ ਨੂੰ ਇੱਕ ਓਪਰਚੁਨਿਟੀ ਦੇ ਰੂਪ ਦੇ ਵਿੱਚ ਹੀ ਦੇਖਿਆ ਕਿਉਂਕਿ ਜਿੰਨੀ ਲਾਈਫ ਦੇ ਵਿੱਚ ਚੁਣੌਤੀ ਹੋਏਗੀ ਓਨੀ ਹੀ ਵੱਡੀ ਓਪਰਚੁਨਿਟੀ ਵੀ ਹੋਏਗੀ ਭਾਵੇਂ ਜੇ ਕਿਸੇ ਜਗ੍ਹਾ ਤੇ ਕੋਈ ਕੰਮ ਹੀ ਨਹੀਂ ਕਰਨ ਵਾਲਾ ਤੇ ਉੱਥੇ ਆਪਾਂ ਕਰ ਵੀ ਕੀ ਸਕਦੇ ਹਾਂ ਤੋਂ ਸੋ ਅੱਛੇ ਦਾ ਕੰਮਾਂ ਦੀ ਪਰਮਾਰ ਹੈ ਦਿਨ ਰਾਤ ਇੱਕ ਕਰ ਦਿਆਂਗੇ 24 ਇੰਟੂ 7 ਜੋ ਵੀ ਸ਼ਰਲੀ ਬੈਸਟ ਹੋ ਸਕੇਗਾ ਉਹ ਕਰਾਂਗੇ ਮੇਰੇ ਸਾਹ ਲੱਗਦਾ ਕਿ ਕਾਰਪੋਰੇਸ਼ਨ 'ਚ ਕਈ ਸੁਧਾਰ ਕਰਨ ਦੀ ਵੀ ਜ਼ਰੂਰਤ ਹੈ ਬਹੁਤ ਜ਼ਿਆਦਾ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਉਹਨੂੰ ਵੀ ਪਤਾ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਹੈਂਡਲ ਕੀਤਾ ਗਿਆ ਪਰसों ਤੋਂ ਸਾਰੇ ਜਿੰਨੇ ਡਿਪਾਰਟਮੈਂਟਸ ਹੈ ਉਹ ਸਾਰਿਆਂ ਦੀਆਂ ਵਾਰੀ-ਵਾਰੀ ਮੀਟਿੰਗਸ ਕਾਲ ਕਰ ਲੈਂਤੀਆਂ ਗਈਆਂ ਮੈਂ ਹਰ ਡਿਪਾਰਟਮੈਂਟ ਨੂੰ ਪਹਿਲਾਂ ਤਾਂ ਗਰਾਊਂਡ ਲੈਵਲ ਤੇ ਸਮਝਾਇਆ ਜਾਏਗਾ ਕਿ ਕਿੱਥੇ-ਕਿੱਥੇ ਕੀ-ਕੀ ਕਮੀਆਂ ਹੈਗੀਆਂ ਵੈਸੇ ਮੈਂ ਆਲਰੇਡੀ 12 ਸਾਲਾਂ ਤੋਂ ਇਹ ਸਾਰੇ ਕਾਰਪੋਰੇਸ਼ਨ ਦੇ ਸਾਰੇ ਸਿਸਟਮ ਦਾ ਮੈਂ ਯੂਜ਼ ਟੂ ਹੈ ਪਰ ਫਿਰ ਵੀ ਜਿੱਥੇ-ਜਿੱਥੇ ਵੀ ਜੋ-ਜੋ ਕਮੀਆਂ ਹੈਗੀਆਂ ਮੈਂ ਉਹ ਹਰ ਡਿਪਾਰਟਮੈਂਟ ਨੂੰ ਜੇ ਕੋਈ ਜਿਸ ਜੇ ਕੋਈ ਡਿਪਾਰਟਮੈਂਟ ਰੈਵਨਿਊ ਜਨਰੇਟ ਕਰਨ ਵਾਲਾ ਵਾ ਕਿ ਉਹ ਰੈਵਨਿਊ ਜਨਰੇਟ ਕਿੱਦਾਂ ਹੋਰ ਅੱਛਾ ਹੋ ਸਕਦਾ ਵਾ ਔਰ ਜੋ ਕਮੀਆਂ ਵਾ ਉਹ ਸਾਰੀਆਂ ਦੂਰ ਕੀਤੀਆਂ ਜਾਈਆਂ ਔਰ ਜਨਤਾ ਨੂੰ ਅਸੀਂ ਕੀ ਬਿਹਤਰ ਸੁਵਿਧਾਵਾਂ ਦੇ ਸਕਦੇ ਆ ਜਿਹੜੀਆਂ ਇੱਕ ਕਾਰਪੋਰੇਸ਼ਨ ਦੇ ਲੈਵਲ ਤੇ ਸਾਡੀ ਜ਼ਿੰਮੇਵਾਰੀ ਬੰਦੀਆਂ ਉਹ ਕੀਤੀਆਂ ਜਾਊਗੀਆਂ ਤੁਹਾਡੇ ਵੱਲੋਂ ਕੀ ਮੁੱਖ ਕੰਮ ਜਿਹੜੇ ਸੋਚੇ ਗਏ ਨੇ ਪਹਿਲਾਂ ਪਹਿਲ ਦੇ ਆਧਾਰ ਤੇ ਜਿਹੜੇ ਕੀ ਇਹ ਕੰਮ ਹੋਣ ਵਾਲੇ ਬੇਸਿਕ ਇਹੀ ਕੰਮ ਜਿਹੜੇ ਮੈਂ ਤੁਹਾਡਾ ਹੁਣ ਵੀ ਡਿਸਕਸ ਕੀਤੇ ਆ ਚਾਹੇ ਉਹ ਸੀਵਰੇਜ ਦੀ ਸਮੱਸਿਆ ਹੋਵੇ ਗੰਦੇ ਪਾਣੀ ਦੀ ਸਮੱਸਿਆ ਹੋਵੇ ਔਰ ਜਿਹੜੀਆਂ ਸਾਡਾ 스마트 ਸਿਟੀ ਦਾ ਜਿਹੜਾ ਇੱਕ ਬਹੁਤ ਵੱਡਾ ਇੱਕ ਇਸ਼ੂ ਚੱਲ ਰਿਹਾ ਵਾ 스마트 ਸਿਟੀ ਦਾ ਜਿਹੜਾ ਪੈਸਾ ਵਾ ਉਹ ਜਨਤਾ ਦਾ ਪੈਸਾ ਸੀਗਾ ਉਹ ਜਨਤਾ ਦੇ ਫੰਡਸ ਦੇ ਰੂਪ ਦੇ ਵਿੱਚ ਸਾਨੂੰ ਉਪਰੋਂ ਦੀ ਜਦੋਂ ਆਇਆ ਸਾਨੂੰ ਜਵੰਦਰ ਸ਼ਹਿਰ ਨੂੰ ਮਿਲਿਆ ਉਹਦਾ ਦੁਰਉਪਯੋਗ ਜਿਸ ਤਰੀਕੇ ਨਾਲ ਕੀਤਾ ਗਿਆ ਤੁਸੀਂ ਸਾਰੇ ਜਾਣਦੇ ਹੋ ਔਰ ਉਹ ਬਹੁਤ ਜਲਦ ਮਤਲਬ ਵਿਦਆਊਟ ਵੇਸਟਿੰਗ ਅ ਸਿੰਗਲ ਡੇ ਉਹ ਸਾਰਾ ਉਸ ਮਤਲਬ ਇਹ ਨਹੀਂ ਹੈ ਕੋਈ ਕਿ ਮੈਂ ਦੋ ਕੰਮ ਪਹਿਲਾਂ ਕਰਨੇ ਦੋ ਬਾਅਦ ਚ ਕਰਨੇ ਆ ਜੇ 10 ਕੰਮ ਹੈਗੇ 10 ਦੇ 10 ਕੰਮ ਪੈਟਰੋਲ ਚੱਲੂਗੇ ਪਰ ਇਹ ਮੁਸਲ ਜਿਨ੍ਹਾਂ ਨੇ ਘਟਾਲਾ ਕੀਤਾ ਉਹ ਖੁਦ ਤੁਹਾਡੀ ਪਾਰਟੀ ਤੋਂ ਟਿਕਟ ਆਪਣਾ ਲੈ ਕੇ ਇਲੈਕਸ਼ਨ ਲੜੇ ਨੇ ਪਹਿਲਾਂ ਮੀਰ ਸਾਹਿਬ ਇੱਥੇ ਹੋ ਹੀ ਰਹੇ ਨੇ ਦੀ ਟੀਜ਼ਰ ਆ ਗਿਆ ਉਸ ਤੋਂ ਬਾਅਦ ਉਹ ਹੀ ਜਿਹੜੇ ਨੇ ਕਾਂਸਰ ਦੀ ਟਿਕਟ ਲੈ ਕੇ ਇਲੈਕਸ਼ਨ ਲੜੇ ਨੇ ਕੀ ਅਗਰ ਉਹ ਬਦੋਸ਼ੀ ਪਾਈ ਜਾਂਦੇ ਤਾਂ ਤੁਹਾਡਾ ਵਪਾਰ ਵੀ ਕੀ ਤੇ ਕੋਹ ਹਜੇ ਤੱਕ ਤਾਂ ਕੋਈ ਕਿਸੇ ਦਾ ਨਾਮ ਨਹੀਂ ਆਇਆ ਵੀ ਕਿੰਨੇ ਘਟਾਲਾ ਕੀਤਾ ਵਾ ਹਜੇ ਤਾਂ ਜਾਂਚ ਚੱਲ ਰਹੀ ਹੈ ਤਾਂ ਹਜੇ ਬਹੁਤ ਦੂਰ ਦਾ ਵਿਸ਼ੇ ਹੈ ਜੋ ਵੀ ਹੋਏਗਾ ਉਹਦੇ ਤੇ ਉਹਦੇ ਵਾਸਤੇ ਕੋਤਾ ਸਾਰਿਆਂ ਲਈ ਲਾਗੂ ਹੁੰਦਾ ਜੀ ਸਭ ਤੋਂ ਜਿਆਦਾ 12 ਕੁ 20000 ਜਿਨ ਨੂੰ ਜਿੱਦ ਨਹੀਂ ਕੋਈ ਜਗ੍ਹਾ ਨਹੀਂ ਹੈ ਕਾਫੀ ਡੋਗ ਰੱਖ ਉਹਦੇ ਵਾਸਤੇ ਆਲਰੇਡੀ ਬਿਲਕੁਲ ਉਹਦੇ ਵਾਸਤੇ ਆਲਰੇਡੀ ਕੁਝ ਆਈਡੀਆਜ਼ ਚੱਲ ਰਹੇ ਆ ਉਹ ਸਾਰੇ ਬੁੱਧੀਜੀਵੀਆਂ ਦੇ ਨਾਲ ਜਿਹੜੇ ਇਸ ਫੀਲਡ ਦੇ ਮਾਸਟਰਸ ਹੈਗੇ ਆ ਉਹਨਾਂ ਨਾਲ ਡਿਸਕਸ ਕਰਕੇ ਕੋਈ ਨਾ ਕੋਈ ਕਿਤੇ ਕੋਈ ਡੌਗ ਪਾਉਂਡ ਦੀ ਕੋਈ ਵਿਵਸਥਾ ਇਸ ਤਰੀਕੇ ਦੇ ਤਿੰਨ ਚਾਰ ਜਗ੍ਹਾ ਤੇ ਕੀਤੀ ਜਾਵੇ ਉਹ ਜ਼ਰੂਰ ਕਰਾਂਗੇ ਜੋ ਬੈਸਟ ਹੋ ਸਕਦਾ ਹੋਊਗਾ ਉਹ ਉਹ ਕਰਾਂਗੇ ਜੀਰੋ ਕ੍ਰਪਸ਼ਨ ਪਾਵਰ ਮਹਾਂ ਸਾਹਿਬ ਨੇ ਇੱਕ ਰੱਖਿਆ ਜਿਹੜੇ ਪਿਛਲੇ ਸਰਕਾਰਾਂ ਦੇ ਵੀ ਪੰਜ ਦੇ ਵਿੱਚ ਇੰਨੀਆ ਬੜੀਆਂ ਕਰਪਸ਼ਨ ਹੋਈਆਂ ਹਰ ਇੱਕ ਮੈਕਨੇਜ਼ੇ ਵਿੱਚ ਕਰਪਸ਼ਨ ਵਧੀ ਹੋਈ ਹੈ ਉਹਨੂੰ ਕਿੱਦਾਂ ਤੁਸੀਂ ਇੱਕ ਕ੍ਰਪਸ਼ਨ ਨੂੰ ਦੂਰ ਕਿੱਦਾਂ ਕਰੋਗੇ ਕੀ ਉਹਦੇ ਪੈਰਾਮੀਟਰਸ ਹੈਗੇ ਉਹ ਕੁਝ ਸਭ ਤੋਂ ਪਹਿਲੀ ਗਲਤੀ ਇਹ ਹੈ ਵੀ ਜਿਹੜੀਆਂ ਜਿੱਥੇ-ਇਥੇ ਕ੍ਰਪਸ਼ਨ ਹੋ ਰਹੀ ਹੈਗੀ ਆ ਉਹ ਕਾਫੀ ਹੱਦ ਤੱਕ ਤਾਂ ਨੌਲੇਜ ਹੈ ਮੇਰੀ ਕਿਉਂਕਿ ਮੈਂ ਆਲਰੇਡੀ ਇਸ ਸਾਰੇ ਤੋਂ ਮੈਂ ਦੱਸਿਆ ਵਾ ਮੈਂ ਕਾਰਪੋਰੇਸ਼ਨ ਦੇ ਸਾਰੇ ਜੋ ਇਹਨਾਂ ਦੇ ਆਪਰੇਸ਼ਨਸ ਆ ਉਹਦਾ ਮੈਂ ਯੂਜ਼ ਟੂ ਆ ਉਹ ਚੋਂ ਬਹੁਤ ਜ਼ਿਆਦਾ ਮੇਰੀ ਨੌਲੇਜ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜੇ ਮੈਂ ਹੁਣ ਸਾਰਾ ਕੁਝ ਤਾਂ ਹੁਣ ਦੱਸ ਦਵਾਂ ਤੇ ਉਹ ਠੀਕ ਨਹੀਂ ਹੈ ਤੋ ਤੁਹਾਨੂੰ ਆਨਲਾਈਨ ਵਾਲੇ ਸਮੇਂ ਦੇ ਵਿੱਚ ਆਪੇ ਨਜ਼ਰ ਆਣਾ ਸ਼ੁਰੂ ਹੋ ਜਾਣਾ ਮੈਂ ਤੇ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਕੋਈ ਜਿੰਨੇ ਵੀ ਕਿਸੇ ਵੀ ਤਰੀਕੇ ਦੀ ਕਰਾਪਸ਼ਨ ਕੀਤੀ ਆ ਬਈ ਮੈਂ ਇਹ ਬਿਲਕੁਲ ਉਹਨਾਂ ਨੂੰ ਵੀ ਕਲੀਅਰ ਮੈਸੇਜ ਦੇਣਾ ਚਾਹੁੰਦਾ ਮੈਂ ਵੀ ਅੱਜ ਤੋਂ ਬਾਅਦ ਜੋ ਹੋਣਾ ਸੀ ਪਿੱਛੇ ਹੋ ਗਿਆ ਉਹਨੂੰ ਤਾਂ ਅਲੱਗ ਚੈੱਕ ਕਰਾਂਗੇ ਪਰ ਅਗਲਾ ਕਿ ਜੋ ਕੋਈ ਵੀ ਇਦਾਂ ਦੀ ਕੋਈ ਸਾਨੂੰ ਕੋਈ ਕਿਤੇ ਵੀ ਕੋਈ ਕਮੀ ਪੇਸ਼ੀ ਇਦਾਂ ਦੀ ਕੋਈ ਲੱਗੀ ਵੀ ਕਿਸੇ ਨੇ ਕੋਈ ਕਰਾਪਸ਼ਨ ਕੀਤੀ ਆ ਤੇ ਉਹ ਫਿਰ ਆਪ ਜਿੰਮੇਵਾਰ ਹੋਏਗਾ ਠੀਕ ਆ ਤਾਂ ਦੱਸ ਦੇ ਸੀਲੇ ਉਹ ਬਣਿਆ ਜੀਗਾ ਉਹ ਹਲੇ ਤੱਕ ਬੰਦ ਪਿਆ ਹੋਇਆ ਹੈ ਪ੍ਰੋਪਰਲੀ ਉੱਥੇ ਕੋਈ ਕੰਮ ਨਹੀਂ ਹੋ ਰਿਹਾ ਬਹੁਤ ਜਲਦ ਬਹੁਤ ਜਲਦ ਉਹਨੂੰ ਚਲਾਇਆ ਜਾਏਗਾ ਬਹੁਤ ਜਲਦ ਜਲਦੀ ਮੀਟਿੰਗ ਦੇ ਵਿੱਚ ਤੁਹਾਡੇ ਮਿਸਿਸ ਨੇ ਮਦਦ ਉਠਾਇਆ ਸੀਗਾ ਨਾਲ ਦਿੱਤੀ ਨੇ ਤੁਹਾਡੇ ਬੈਠੇ ਨੇ ਇਹਨਾਂ ਨੇ ਮਦਦ ਉਠਾਇਆ ਸੀਗਾ ਜਿਹੜੀ ਛਕਸਤੀ ਲੱਖ ਰੁਪਏ ਦੀ ਸੀਟ ਲਾਈਦਾ ਕੋ ਕੰਮ ਹੋਇਆ ਸੀਗਾ ਉਹਦੀ ਜਿਹੜੀ ਪੁਰਾਣੀ ਲਾਈਟ ਸੀਗੀਆਂ ਉਹ ਵੀ ਗਰਾਊਂਡ ਦੇ ਵਿੱਚ ਜਿਹੜਾ ਤੁਹਾਡਾ ਸਟੋਰ ਦੇ ਵਿੱਚ ਜਮਨ ਸੀ ਕਰਾਈਆਂ ਗਈਆਂ ਉਹ ਕੇਸ ਜਿਹੜਾ ਬੀ ਨੇ ਸੀ ਕੀਤਾ ਗਿਆ ਸੀਗਾ ਉਸ ਕੇਸ ਦੇ ਵਿੱਚ ਆਪਾਂ ਕੋਈ ਅੱਗੇ ਕੋਈ ਨਹੀਂ ਕਰੀ ਬਿਲਕੁਲ ਜੀ ਬਿਲਕੁਲ ਉਹਦੇ ਵਿੱਚ ਬਹੁਤ ਜਲਦੀ ਨੈਕਸਟ ਸਟੈਪ ਲੈ ਕੇ ਮੈਂ ਪਰਸੋਂ ਤੋਂ ਮੀਟਿੰਗਸ ਕਾਲ ਕਰ ਲਈਆਂ ਜੀ ਹਰ ਡਿਪਾਰਟਮੈਂਟ ਦੀਆਂ ਔਰ ਹਰ ਡਿਪਾਰਟਮੈਂਟ ਦੇ ਵਿੱਚ ਪੂਰੀ ਗਰਾਉਂਡ ਲੈਵਲ ਤੇ ਇੱਕ ਇੱਕ ਚੀਜ਼ ਚੈੱਕ ਕੀਤੀ ਜਾਏਗੀ ਨਿਸ਼ਚਿਤ ਰਹੋ ਮੇਤਾਬ ਜਿਲੰਦਰ ਦੇ ਲੋਕਾਂ ਦੀ ਇੱਕ ਪਰਚਾਣੀ ਹਰ ਜਿਹੜਾ ਵੀ ਵਿਅਕਤੀ ਆਪਣੀ ਫੈਕਟਰੀ ਜਾਂ ਮਕਾਨ ਬਣਾਉਂਦਾ ਉਹ ਐਨਓਸੀ ਵੀ ਲੈਣਾ ਚਾਹੁੰਦਾ ਹੈ ਨਕਸ਼ਾ ਵੀ ਪਾਸ ਕਰਾਉਣਾ ਚਾਹੁੰਦਾ ਪਾ ਤੁਹਾਡੇ ਕਾਰਪੋਰੇਸ਼ਨ ਦੇ ਆਫਿਸ ਚ ਜਦੋਂ ਆਉਂਦਾ ਉਹਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਕਿ ਉਹਨੂੰ ਮਜਬੂਰਨ ਜਿਹੜਾ ਵੀ ਰਿਸ਼ਵਤ ਵੀ ਦੇਣੀ ਪੈਂਦੀ ਹੈ ਤੇ ਉਹਨੂੰ ਪਰੇਸ਼ਾਨੀ ਆਉਂਦਾ ਪੈਂਦਾ ਉਸ ਬਾਰੇ ਜਲੰਧਰ ਦੇ ਲੋਕਾਂ ਲਈ ਕੀ ਕੀਤਾ ਜਾ ਬਿਲਕੁਲ ਸਾਰੇ ਹੀ ਆਫੀਸਰ ਸਾਹਿਬਾਨ ਨੂੰ ਵੀ ਔਰ ਜਲੰਧਰ ਦੇ ਰੈਜ਼ੀਡੈਂਟਸ ਨੂੰ ਵੀ ਬਿਲਕੁਲ ਕਲੀਅਰ ਮੈਸੇਜ ਹੈ ਬਈ ਜੋ ਕੰਮ ਜੈਨੂਇਨ ਹੈਗਾ ਉਹਦੇ ਵਾਸਤੇ ਜੇ ਕਦੀ ਕੋਈ ਵੀ ਤੁਹਾਡੇ ਕੋਲ ਕਦੀ ਕੋਈ ਪੈਸੇ ਮੰਗਦਾ ਹੋਵੇ ਤੇ ਮੈਂ 20 27 4 ਮੈਂ ਅਵੇਲੇਬਲ ਆ ਮੈਨੂੰ ਜ਼ਰੂਰ ਦੱਸਿਆ ਜਾਵੇ ਜੇ ਕੋਈ ਗਲਤ ਕੰਮ ਔਰ ਕੋਈ ਵੀ ਗਲਤ ਕੰਮ ਕਿਸੇ ਵੀ ਕੀਮਤ ਤੇ ਚਾਹੇ ਉਹ ਮੈਂ ਵੀ ਹੋਵਾਂ ਜਾਂ ਕੋਈ ਮੇਰਾ ਆਪਣਾ ਪਰਿਵਾਰ ਦਾ ਬੰਦਾ ਹੋਵੇ ਕੋਈ ਮੇਰਾ ਫਰੈਂਡ ਸਰਕਲ ਦਾ ਹੋਵੇ ਕੋਈ ਬੰਦਾ ਕੋਈ ਮੇਰੇ ਨਾਮ ਤੇ ਵੀ ਕੱਲ ਨੂੰ ਕੋਈ ਗਲਤ ਕੰਮ ਕਿਸੇ ਅਫਸਰ ਨੂੰ ਕਰੇ ਤੇ ਕਿਸੇ ਨੇ ਬਿਲਕੁਲ ਨਹੀਂ ਕਰਨਾ ਪਰ ਜਾਇਜ਼ ਕੰਮ ਚਾਹੇ ਕੋਈ ਆਮ ਪਬਲਿਕ ਵੀ ਆਂਦੀ ਆ ਉਹਦੇ ਕੰਮ ਨੂੰ ਜੇ ਕੋਈ ਇਸਨੇ ਨਾ ਕੀਤੀ ਤੋ ਆਪ ਜੋਮੇਵਰ ਹੋਏਗਾ ਸਭ ਤੋਂ ਜ਼ਿਆਦਾ ਸੌਰੀਆਂ ਬਣ ਰਹੀਆਂ ਨੇ ਸ਼ਹਿਰ ਦੇ ਵਿੱਚ ਔਰ ਜਿਹੜੀ ਇਲੀਗਲ ਕੁੰਨੀਆਂ ਬਣ ਰਹੀਆਂ ਨੇ ਉਹਦੇ ਵੀ ਜਿਹੜੀਆਂ ਜਿਹੜੀਆਂ ਕੰਡੀਸ਼ਨਸ ਹੁੰਦੀਆਂ ਨੇ ਔਰ ਪੇਂਡੀਆਂ ਆਂ ਲੋਕਲ ਗਵਰਨਮੈਂਟ ਦੀਆਂ ਔਰ 40% ਜਗਾ ਸੜਣੀ ਨਹੀਂ ਛੱਡੀ ਜਾਂਦੀਆਂ ਬਾਅਦ ਵਿੱਚ ਟ੍ਰੈਫਿਕ ਦੀ ਜਿਹੜੀ ਹੈ ਦਿੱਕਤ ਆਂਦੀ ਹੈ ਔਰ ਕਲੋਨੀ ਵਾਲਾ ਕੋਲ ਕਲੋਨੀ ਵੇਚ ਕੇ ਚਲਾ ਜਾਂਦਾ ਸ਼ਹਿਰ ਦੇ ਵਿੱਚ ਐਸੋਲੇ ਨੰਬਰ ਆਫ ਉਦੈ ਨੀਆ ਕਲੋਨੀ ਦੀਆਂ ਕੱਟੀਆਂ ਜਾ ਰਹੀਆਂ ਨੇ ਉਹਦੇ ਵਾਸਤੇ ਤੁਸੀਂ ਕੋਈ ਆਪਣੀ ਕੋਈ ਨਵੀਂ ਕੋਈ ਪਲਾਨਿੰਗ ਜਿਹੜੀ ਵੀ ਟੀਮ ਬਣਾਉਂਗੇ ਬਿਲਕੁਲ ਜੀ ਹਰ ਚੀਜ਼ ਹਰ ਚੀਜ਼ ਇੱਕ ਇੱਕ ਚੀਜ਼ ਚੈੱਕ ਕੀਤੀ ਜਾਏਗੀ ਜੋ ਜਾਇਜ਼ ਹੋਏਗਾ ਅਕੋਰਡਿੰਗ ਟੂ ਲਾ ਹੋਏਗਾ ਉਹੀ ਅਕਸੈਪਟੇਬਲ ਹੋਏਗਾ ਅਕੋਰਡਿੰਗ ਟੂ ਲਾ ਕੁਝ ਵੀ ਅਕਸੈਪਟੇਬਲ ਨਹੀਂ ਹੋਏਗਾ ਸਭ ਤੋਂ ਜ਼ਿਆਦਾ ਹਮ ਪ੍ਰੋਬ ਤੋ ਕਿ ਪਿਛਲੇ ਦਿਨੀ ਪੁਲਿਸ ਕਮਿਸ਼ਨਰ ਵੱਲੋਂ ਵੀ ਮੀਟ ਚਲਾਈ ਗਈ ਸੀ ਕੰਪਨੀ ਬਾਗ ਚੌਂਕ ਤੋਂ ਲੈ ਕੇ ਜਿਹੜਾ ਬਸ ਗਿਆਡੇ ਤੱਕ ਪੂਰੀ ਸੜਕ ਉਲੀ ਕਰਾ ਦਿੱਤੀ ਗਈ ਹੈ ਤਾਂ ਸਾਡੇ ਵਿੱਚ ਕੋਈ ਹਾਲ ਹੋ ਗਏ ਨਹੀਂ ਬਿਲਕੁਲ ਵਾਪਰਦਾ ਉਹਦੀ ਜ਼ਿੰਮੇਵਾਰੀ ਕੌਣ ਲੈ ਰਿਹਾ ਹੈ ਪੁਲਿਸ ਕਮਿਸ਼ਨਰ ਦੀ ਵੀ ਸਹਿਤ ਬਹੁਤ ਪਹਿਲਾਂ ਜਿਹੜੀ ਆਪਾਂ ਜਿਹੜੇ ਸਾਡੇ ਫੜੀਆਂ ਵਾਲੇ ਆ ਜਾਂ ਜਿਹੜੇ ਸਾਡੇ ਇੱਕ ਟ੍ਰੀਟਮੈਂਟਰ ਪਾਲਸੀ ਜਿਹਨੂੰ ਆਪਾਂ ਕਹਿੰਦੇ ਆਲਰੇਡੀ ਸਟਾਰਟ ਕੀਤੀ ਗਈ ਸੀ ਪਰ ਮੇਰੇ ਖਲ ਹਜੇ ਤੱਕ ਉਹਨੂੰ ਪ੍ਰੋਪਰ ਉਹ ਚੱਲ ਨਹੀਂ ਪਾਈ ਹਜੇ ਤੱਕ ਉਹ ਗਰਾਊਂਡ ਲੈਵਲ ਤੇ ਨਹੀਂ ਹਜੇ ਤੱਕ ਉਹ ਚੱਲ ਪਾਈ ਸੋ ਉਹਦੇ ਉਹਦੇ ਜਿਹੜੇ ਉਹਦੇ ਅਫੀਸ਼ਰਸ ਆ ਉਹਦੇ ਨਾਲ ਸੈਟਿੰਗ ਕਰਕੇ ਸਾਡੇ ਜਿਹੜੇ ਐਮਐਲਏ ਸਬਾਨ ਆ ਸਾਡੇ ਹਲਕਾ ਇੰਚਾਰजेस ਆ ਉਹਨਾਂ ਦੀ ਸਲਾਹ ਦੇ ਨਾਲ ਕੋਈ ਕਿਸ ਤਰੀਕੇ ਦੇ ਨਾਲ ਉਹ ਆਪਣੇ ਆਪਣੇ ਹਲਕੇ ਦੇ ਵਿੱਚ ਕੀ ਉਹ ਕਰ ਸਕਦੇ ਹੈਗੇ ਕਿੱਥੇ ਅਸੀਂ ਮਤਲਬ ਜੇ ਕਿਸੇ ਏਰੀਆ ਦੇ ਵਿੱਚ ਤੰਗ ਬਜ਼ਾਰਾਂ ਦੇ ਵਿੱਚ ਜੇ ਕਿਤੇ ਜ਼ਿਆਦਾ ਪ੍ਰੋਬਲਮ ਇਦਾਂ ਦੀ ਹੈਗੀ ਕਬਜ਼ਿਆਂ ਦੀ ਤੇ ਉਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਠੀਕ ਕਰ ਸਕਦੇ ਆ ਉਹ ਜਿਹੜੇ ਹਲਕਾ ਇੰਚਾਰजेस ਆ ਸਾਡੇ ਐਮਐਲਏ ਸਬਾਨ ਆ ਉਹਨਾਂ ਦੀ ਸਲਾਹ ਦਾ ਨੋਕੀਤਾ ਜਾਏ। ਸ਼ਹਿਰ ਦੇ ਵਿੱਚ ਜੇਕਰ ਟ੍ਰੈਕ ਦੀ ਗੱਲ ਕਰੀਏ ਜਿਹੜੇ ਛੋਟੇ ਆਟੋ ਜਿਹੜੇ 파ਕ ਉਹ ਵੀ ਬਹੁਤ ਜ਼ਿਆਦਾ ਟ੍ਰੈਫਿਕ ਨੂੰ ਜਾਮ ਕਰਦੇ ਆ ਥਾਂ ਥਾਂ ਦੇ ਜਾਂ ਗਲੀਆਂ ਦੇ ਵਿੱਚ ਵੀ ਪਰ ਕਿਤਾ ਉਹਨਾਂ ਦੇ ਲਈ ਕੀ ਬਿਲਕੁਲ ਉਹਨਾਂ ਦੇ ਲਈ ਵੀ ਇਹੀ ਉਹੀ ਗੱਲ ਆ ਵੀ ਕੋਈ ਸਾਰੇ ਉਹਨੂੰ ਅਸੀਂ ਜ਼ੋਨ ਵਾਈਜ਼ ਅਸੀਂ ਉਹਨੂੰ ਬਣਾਵਾਂਗੇ ਕਿ ਕਿਸ ਜ਼ੋਨ ਦੇ ਵਿੱਚ ਕਿਸ ਵਹੀਕਲ ਦੀ ਐਂਟਰੀ ਅਲਾਉਡ ਹੈ ਜਾਂ ਕਿਸ ਦੀ ਨਹੀਂ ਅਲਾਉਡ ਹੈਗੀ ਉਹ ਸਾਰਾ ਕੀਤਾ ਜਾਏ। ਪੁਲਿਸ ਦੀ ਮਦਦ ਲਈ ਜਾਵੇ ਬਿਲਕੁਲ ਬਿਲਕੁਲ ਜਿਵੇਂ ਪੁਲਿਸ ਦੇ ਤਰੀਕੇ ਨਾਲ ਸਾਡੀ ਜ਼ਿੰਮੇਵਾਰੀ ਬਣਦੀ ਹੈ। ਸੇਮ ਉਹੀ ਉਹਨਾਂ ਦੇ ਡਿਪਾਰਟਮੈਂਟ ਦਾ ਜਿਹੜਾ ਉਹਨਾਂ ਦਾ ਪੁਲਿਸ ਡਿਪਾਰਟਮੈਂਟ ਦਾ ਜਿਹੜਾ ਕੰਮ ਹੈ ਟ੍ਰੈਫਿਕ ਡਿਪਾਰਟਮੈਂਟ ਦਾ ਉਹਨਾਂ ਦੀ ਹੈਲਪ ਲਵਾਂਗੇ ਉਹ ਵੀ ਸਰਕਾਰ ਦਾ ਹਿੱਸਾ ਹੈ ਔਰ ਉਹ ਵੀ ਪਬਲਿਕ ਦੇ ਲਈ ਜੋ ਬੈਸਟ ਹੋ ਸਕਦਾ ਹੈ ਪੁਲਿਸ ਵੀ ਕਰਨਾ ਚਾਹੁੰਦੀ ਹੈ ਸਰ ਜਿਹੜੀਆਂ ਵੀ ਇਲਲੀਗਲ ਕਲੋਨੀਆਂ ਕੱਟੀਆਂ ਗਈਆਂ ਨੇ ਉਹਨਾਂ ਦੀ ਵਾਰੀ ਤੋਂ ਤੁਹਾਡਾ ਕੀ ਅਗਲਾ ਐਕਸ਼ਨ ਹੋਊਗਾ ਬਸ ਦੋ ਦਿਨਾਂ ਦੇ ਵਿੱਚ ਜਿੰਨੇ ਡਿਪਾਰਟਮੈਂਟਸ ਹੈਗੇ ਆ ਉਹ ਸਾਰਿਆਂ ਦੀਆਂ ਮੀਟਿੰਗਸ ਕਾਲ ਕੀਤੀਆਂ ਗਈਆਂ ਵੈਂ ਔਰ ਜੋ ਜੋ ਕੁਝ ਚੱਲ ਰਿਹਾ ਵਾ ਉਹ ਇੱਕ ਇੱਕ ਕਰੀ ਬਸ ਸਿਰਫ ਮੈਨੂੰ 5-7-10 ਦਿਨ ਚਾਹੀਦੇ ਆ ਸਾਰੇ ਸਿਸਟਮ ਨੂੰ ਸਮਝਣ ਔਰ ਉਸ ਤੋਂ ਬਾਅਦ ਉਸੇ ਨਿਸ਼ਾਨ ਤੋਂ ਉਹ ਮੇਰਾ ਤਾਂ ਬਿਆਨ ਕੱਲ ਤੋਂ ਪੋਕੀਤੀ ਦੀ ਕੋਤਰਾ ਸੇ ਸੇਵਾ ਹੈ ਉਹਨਾਂ ਦੀ ਕੁਥੀਆ ਆਪਣਾ ਸਵੱਛਮ ਵਾਸਤਵ ਹੈ ਲਿਆ ਦੀ ਉਹ ਨੂੰ ਕਿਤਾ ਦੇਖਦੇ ਕੋਈ ਮੇਰੀ ਨੌਲੇਜ ਤਾਂ ਨਹੀਂ ਹੈ ਜੀ ਕੱਲ ਤਾਂ ਸਾਰਿਆਂ ਨੇ ਤਿੰਨ ਤਿੰਨ ਨੂਬਰੇ ਨੇ ਅੰਦਵਾਰਾ ਬਾਸ ਲੈ ਲਿਆ ਪਾਰਟੀ ਛੱਡ ਕੇ ਆਜ਼ਾਦ ਦੁਆਰਾ ਹੋ ਗਏ ਮੇਰੇ ਨਾਮ ਸੁਣ ਕੋਈ ਨਹੀਂ ਹੋਰ ਬਤਾ ਮੇਰੀ ਮੇਰੀ ਜਾਣਕਾਰ ਮੇਰੀ ਹਾਜ਼ਰ ਤੱਕ ਮੇਰੀ ਜਾਣਕਾਰੀ ਚ ਨਹੀਂ ਹੈ ਪਰ ਕੱਲ ਤਾਂ ਕੌਂਸਲਰ ਨਰਾਜ਼ ਨਹੀਂ ਤੇ ਦਿਖਾਈ ਪਰ ਕੱਲ ਤਾਂ ਜਦੋਂ ਕੱਲ ਹਾਊਸ ਦੀ ਮੀਟਿੰਗ ਚੱਲ ਰਹੀ ਸੀ ਕਿ ਤਰਸੇਮ ਲਖੋਤਰਾ ਜੀ ਬਿਲਕੁਲ ਮੇਰੇ ਪਿੱਛੇ ਹੀ ਬੈਠੇ ਸੀ ਨਹੀਂ ਪਹਿਲਾਂ ਮੇਰੇ ਪਿੱਛੇ ਬੈਠੇ ਸੀ ਅੱਛਾ ਮੇਰੀ ਜਿੱਦ ਹੈ ਤੁਹਾਨੂੰ ਮੇਰ ਲਾਉਂ ਕਿ ਕਿਹਾ ਗਿਆ ਸਾਰਿਆਂ ਨੂੰ ਬਾਤ ਮੈਂ ਦੇ ਦਿੱਤੇਗੇ ਉਹ ਨਰਾਜ਼ ਹੋ ਗਏ ਆ ਆਮ ਆਦਮੀ ਪਾਰਟੀ ਦੇ ਬਰਖਲਾ ਬੋਲਣਾ ਸ਼ੁਰੂ ਕਰ ਤਰਸੇਮ ਲਖੋਤਰਾ ਜੀ ਸਾਡੇ ਪਰਿਵਾਰ ਦਾ ਹਿੱਸਾ ਹੀ ਹੈਗੇ ਆ ਜੇ ਕੋਈ ਜੇ ਕੋਈ ਕਿਤੇ ਕੋਈ ਗਿਲਾ ਸ਼ਿਕਵਾ ਹੈਗਾ ਤੇ ਉਹਨਾਂ ਨੂੰ ਉਹ ਦੂਰ ਕਰ ਦਿੱਤਾ ਜਾਵੇ ਮੇਰੀ ਮੇਰੀ ਜਾਣਕਾਰੀ ਦੇ ਰਹੀ ਸੀ ਸਰ ਕੱਲ ਕਾਉਂਸਲਰ ਨੂੰ ਬੱਸਾਂ ਦੇ ਵਿੱਚ ਲੈ ਕੇ ਆਉਣਾ ਕਿਤੇ ਭੱਜ ਨਾ ਜਾ ਨਹੀਂ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਉਹਦਾ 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 ਰੀਜ਼ਨ ਸਿਰਫ ਇੱਕੋ ਹੀ ਸੀਗਾ ਕਿ ਭੱਜ ਨਾ ਜਾਣ ਉਹ ਅੰਦਰ ਐਂਟਰ ਨਹੀਂ ਕਿਉਂ ਦਿੱਤਾ ਉਹਦਾ ਉਹਦਾ ਰੀਜ਼ਨ ਇੱਕੋ ਹੀ ਸੀਗਾ ਜਿਹੜਾ ਬੱਸ ਦੇ ਵਿੱਚ ਲੈ ਕੇ ਆਉਂਦਾ ਵੀ ਅਸੀਂ ਸਾਰੇ ਯੂਨਾਈਟਿਡ ਹੈਗੇ ਆਂ ਇਕੱਠੇ ਹੈਗੇ ਆਂ ਇੱਕ ਮੈਸੇਜ ਜਾਵੇ ਵੀ ਆਮ ਆਦਮੀ ਪਾਰਟੀ ਇਕੱਠੇ ਹੋ ਕੇ ਅچھے ਤਰੀਕੇ ਦੇ ਨਾਲ ਅਸੀਂ ਜਾ ਰਹੇ ਹਾਂ ਉਹ ਇਹਦਾ ਮੈਂ ਤੁਹਾਨੂੰ ਜਵਾਬ ਮੈਂ ਤੁਹਾਨੂੰ ਦੇਣਾ ਚਾਹੁੰਦਾ ਮੈਂ ਮਤਲਬ ਇਹ ਬੇਸਿਕਲੀ ਕਿਉਂਕਿ ਪ੍ਰਸ਼ਾਸਨ ਵੱਲੋਂ ਬਿਲਕੁਲ ਕਲੀਅਰ ਡੈਡਲਾਈਨ ਹੈਗੀ ਵੀ 3 ਵਜੇ ਸਾਰਿਆਂ ਨੇ ਉੱਥੇ ਪਹੁੰਚਣਾ ਹੈ ਤੇ ਅਸੀਂ ਬਿਲਕੁਲ ਪਲਾਨਡ ਵੇ ਦੇ ਨਾਲ ਚੱਲ ਰਹੇ ਅਸੀਂ ਚੱਲੇ ਜਿਵੇਂ ਅਸੀਂ ਉੱਥੋਂ 2:30 ਵਜੇ ਨਿਕਲੇ ਅਸੀਂ ਕਹਿੰਦੇ 3 ਵਜੇ ਸਾਡੀ ਸਾਰਿਆਂ ਦੀ ਐਂਟਰੀ ਆਉਂਗੀਆਂ ਸਾਡੀਆਂ ਸੈਟਿੰਗਸ ਵੀ ਹੋ ਗਈਆਂ ਔਰ ਮੇਰਾ ਖਿਆਲ ਹੈ ਜਿੰਨਾ ਕਿ ਮੈਂ ਦੇਖ ਰਿਹਾ ਹਾਂ ਸੀਗਾ ਦੇ ਕੁਝ 파ਰਸ਼ਦ ਜਿਹੜੇ ਦੂਜੀ ਪਾਰਟੀਆਂ ਦੇ ਸੀਗੇ ਭਈ ਕੋਈ ਕਿਤੋਂ ਆ ਰਿਹਾ ਕਿਤੋਂ ਆ ਰਿਹਾ ਅੱਧੇ ਤਾਂ ਅੰਦਰ ਐਂਟਰੀ ਨਹੀਂ ਕੋਈ 3:30 ਵਜੇ ਆ ਰਿਹਾ ਇੱਕ ਪ੍ਰੋਫੈਸ਼ਨਲ ਵੱਲੋਂ ਜੇ ਕਲੀਅਰ ਮੈਸੇਜ ਆਗਾ ਵੇ 3 ਵਜੇ ਜਾਣਾ ਤੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਤੋ ਇਹੇ ਰੀਜ਼ਨ ਸੇਗਾ ਜਿਹੜਾ ਬਾਤ ਲੱਗ ਰਿਹਾ ਹੈ ਪਾਰਟੀ ਇਹ ਕਹਿ ਰਹੀ ਹੈ ਦੀ ਇਹਨਾਂ ਨੂੰ ਦੱਸਦਾ ਕਿ ਤੂੰ ਭੱਜ ਨਾ ਜਾ ਆਪੋਜੀਸ਼ਨ ਨੇ ਤਾਂ ਬੋਲ ਲਈਆਂ ਜੀ ਕੁਛ ਨਾ ਕੁਛ ਸਭ ਕੁਝ ਮੈਂ ਸਾਥ ਪਾਰਟੀ ਪਾਰਟੀ ਦੇ ਵੀ ਤੁਹਾਡੀ ਗੱਲ ਗੱਲ ਹੋਈ ਸੀ ਤੇ ਜਿਹੜੇ ਵਿਪਕਸੀ ਗੱਲ ਕਰਦੇ ਹੋ ਕੱਲ ਵਿਪਕਸੀ ਜਿਹੜੇ ਕਾਉਂਸਲਰ ਸੀ ਉਹ ਇਹ ਬਾਹਰ ਘੁੰਮਦੇ ਸੀ ਤੁਸੀਂ ਲੱਖਮੀ ਕਰਾ ਲਿਆ ਉਹਨਾਂ ਨੂੰ ਪਤਾ ਤੱਕ ਨਹੀਂ ਲੱਗਾ ਜੀ ਇਹਨਾਂ ਦੇ ਐਂਟਰੀ ਉਹਦੇ ਵਾਸਤੇ ਪ੍ਰਸ਼ਾਸਨ ਵੱਲੋਂ ਬਿਲਕੁਲ ਇੱਕ ਕਲੀਅਰ ਮੈਸੇਜ ਹੈਗਾ ਜੀ ਕਿ 3 ਵਜੇ ਤੱਕ ਐਂਟਰੀ ਸੀਗੀ ਤੇ ਹੁਣ ਜੇ ਕੋਈ ਬੰਦਾ ਮਤਲਬ ਇਸ ਇੰਨਾ ਇੰਪੋਰਟੈਂਟ ਕੰਮ ਇਹ ਕੋ ਬੰਦੇ ਨੇ ਸੋਚ ਚੁੱਕੀ ਨਹੀਂ ਆਪਣੇ दा दा मतलब अगले एक करियर नहीं जेड़ा बंदा इतना भी मतलब अपने आप ਨੂੰ ਨਹੀਂ ਆਪਣੀ ਜਿੰਮੇਵਾਰੀ ਸਮਝ ਰੇ ਵੀ ਕੋਈ 3:3 ਵਜੇ ਆ ਰਿਹਾ ਤੇ ਕੋਈ 3:30 ਵਜੇ ਆ ਰਿਹਾ ਉਹਦਾ ਜਵਾਬ ਤਾਂ ਫਿਰ ਉਹੀ ਦੇ ਸਕਦੇ ਸੀ ਸਾਡੀ ਤੁਹਾਡੇ ਕੋਲ ਰੋਰ ਸੀ ਜਿਹੜੀ ਮੀਟਿੰਗ ਉੱਥੇ ਹੋਈ ਹੈ ਤੁਹਾਡੀ ਹੋਟਲ ਦੇ ਵਿੱਚ ਉਹ ਕਹਿੰਦੇ ਬਹੁਤ ਬੁਰਾ ਹਾਲ ਸੀ ਉਹਨਾਂ ਦਾ ਦੋ ਦੋ ਜਿਹੜੇ ਉਹਨਾਂ ਨੇ ਜਿਹੜੇ ਆ ਲੈ ਕੇ ਸਤਿ ਪੂਜ ਰਹੇ ਸੀ ਉਹ ਕੀ ਕਰੀ ਸੀ ਜੀ ਮੇਰੀ ਜਾਣਕਾਰੀ ਨਹੀਂ ਹੈ ਜੀ ਕੋਈ ਸਾਰੇ ਖੁਸ਼ੀ ਚ ਢੋਲ ਵਜਾ ਰਹੇ ਸੀ ਕਿ ਲੋਕਾਂ ਨੂੰ ਲਾਸਟ ਮਿੰਟ ਮੈਸੇਜ ਦੇਣਾ ਚਾਹੁੰਦੇ ਠੰਡੇ ਬਿਆਰ ਜਿਹਾ ਲੱਗਦਾ ਹੋਇਆ ਠੰਡੇ ਬਿਆਰ ਲੱਗਦਾ ਮੇਰ ਮਲਗੀ ਬੋਲ ਉਹਦਾ ਮੁੱਦਾ ਕਿ ਲੋਕਾਂ ਨੂੰ ਟ੍ਰੈਫਿਕ ਦੇ ਵਿੱਚ ਉਹਦੇ ਕਾਫੀ ਜ਼ਿਆਦਾ ਸਾਹਮਣਾ ਕਰਨਾ ਪੈਂਦਾ ਪਿੱਛੇ ਪੁਲਿਸ ਨੇ ਉਸ ਨੂੰ ਸਾਫ਼ੀ ਕਰਵਾਇਆ ਸੀ ਤੇ ਉਦੋਂ ਟ੍ਰੈਫਿਕ ਜਿਹੜੀ ਬਿਲਕੁਲ ਸਕਾਰੂ ਧਾਣੇ ਚੱਲਣ ਲੱਗੀ ਲੇਕਿਨ ਉਹ ਦੁਬਾਰਾ ਫੇਰ ਲੱਗਣ ਲੱਪਿਆ ਵਾ ਪਰ ਤੁਹਾਡੇ ਨਗਰ ਨਿਗਮ ਦੇ ਕੁਝ ਅਧਿਕਾਰੀ ਜਿਹੜੇ ਨੇ ਕਈ ਵਾਰੀ ਕਾਰਵਾਈ ਕੀਤੀ ਹੈ ਹੁਣ ਕੀ ਤੁਸੀਂ ਮਿਹਰਬਾਨੀ ਜੋ ਕੀ ਹੁਣ ਠੰਡੇ ਵੀ ਆਰਦੀ ਕੀ ਕਾਰਵਾਈ ਹੋਏਗੀ ਕਿਉਂ ਇਸ ਤਰ੍ਹਾਂ ਲੱਗੇਗਾ ਜੋ ਮੈਂ ਤੁਹਾਨੂੰ ਪਹਿਲਾਂ ਵੀ ਰਹੀ ਮੈਂ ਗੱਲ ਦੱਸੀ ਆ ਏਰੀਆ ਵਾਈਜ਼ ਏਰੀਆ ਵਾਈਜ਼ ਜਿਹੜੇ ਸਾਡੇ ਐਮਐਲਏ ਸਾਬਾਨ ਆ ਔਰ ਸਾਡੇ ਜਿਹੜੇ ਹਲਕਾ ਇੰਚਾਰजेस ਜੋ ਬੈਸਟ ਹੋ ਸਕਦਾ ਹੋਊਗਾ ਉਹ ਕਰਾਂਗੇ ਜੇ ਕੋਈ ਚੀਜ਼ ਕਿਤੇ ਕੋਈ ਦਿੱਕਤ ਆ ਰਹੀ ਹੈ ਪਬਲਿਕ ਨੂੰ ਕਿਸੇ ਚੀਜ਼ ਦੀ ਉਹਨੂੰ ਕਿਸ ਤਰੀਕੇ ਦੇ ਨਾਲ ਕਿਉਂਕਿ ਦੇਖੋ ਵੀ ਜੇ ਜਿਹੜੇ ਕੋਈ ਵਿਅਕਤੀ ਉੱਥੇ ਕੋਈ ਰੀਡਿੰਗਾਂ ਫੜੀਆਂ ਲਾ ਰਹੇ ਆ ਪਿਛਲੇ ਨੇ ਸਾਲਾਂ ਤੋਂ ਆਪਾਂ ਕਿਸੇ ਦਾ ਰੋਜ਼ਗਾਰ ਵੀ ਨਹੀਂ ਅਸੀਂ ਕੋਈ ਕਿਸੇ ਦਾ ਖੋਣਾ ਪਰ ਉਹਨੂੰ ਸ਼ਹਿਰ ਵਾਸੀਆਂ ਨੂੰ ਵੀ ਦਿੱਕਤ ਨਾ ਆਵੇ ਇਹ ਚੀਜ਼ ਨੂੰ ਕਿਸ ਤਰੀਕੇ ਨਾਲ ਅਸੀਂ ਬੈਲੈਂਸ ਬਣਾ ਕੇ ਚੱਲ ਸਕਦੇ ਆ ਉਹ ਕੀਤਾ ਜਾਏਗਾ ਇਹਦਾ ਡੰਪ ਬੜਾ ਚਰਚਾ ਬਣਿਆ ਚਰਚਾ ਵਿਸ਼ੇ ਬਣਿਆ ਗਿਆ ਠੀਕ ਹੈ ਨਸ ਬਾਰੇ ਉਹਦਾ ਬਹੁਤ ਜਲਦ ਬਹੁਤ ਜਲਦ ਅਸੀਂ ਕੋਈ ਨਾ ਕੋਈ ਕੋਈ ਉਹਨਾਂ ਕੋਈ ਉਹਦਾ ਹੱਲ ਕੱਢ ਕੇ ਕਿਸ ਤਰੀਕੇ ਦੇ ਨਾਲ ਉਹਨੂੰ ਕਿਥੇ ਸ਼ਕਤੀਤਾ ਜਾ ਸਕਦਾ ਵੈ ਉਹਦਾ ਇੱਕ ਵਾਰੀ ਬਸ ਔਨ ਗਰਾਉਂਡ ਮੈਨੂੰ ਪਹੁੰਚ ਲੈਂਦੇ ਹੋ ਤਾਂ ਫਿਰ ਤੁਹਾਨੂੰ ਤੁਸੀਂ ਆਪ ਕੰਮ ਸ਼ੁਰੂ ਕਰੋਗੇ ਵੀ ਜੋ ਕਿਹਾ ਸੀਗਾ ਉਹ ਕਰਕੇ ਦਿਖਾਇਆ ਕਿਉਂਕਿ ਇੱਕ ਮੇਰਾ ਇਹ ਮੰਨਣਾ ਜ਼ਰੂਰ ਹੈ ਵੀ ਜੇ ਕੋਈ ਕੰਮ ਕਰਨਾ ਹੈ ਤੇ ਉਹਦੇ 100 ਤਰੀਕੇ ਲੱਭ ਸਕਦੇ ਆ ਤੇ ਜੇ ਕੋਈ ਕੰਮ ਨਹੀਂ ਕਰਨਾ ਉਹਦੇ 100 ਬਹਾਨੇ ਵੀ ਲੱਭ ਸਕਦੇ ਆ ਇਹ ਤਾਂ ਕਾਲਸੀਨਾ ਰੋਡ ਤੇ ਤੁਹਾਡੇ ਵੈਸਲ ਕੇ ਹੀ ਜਾਂਦਾ ਸੱਤ ਬਲੂਨੀ ਕਿੱਥੇ ਜਾ ਰਹੀਆਂ ਲੱਗੀਆਂ ਵੈਸਟ ਹਲਕਾ ਪਹਿਲਾਂ ਤਾਂ ਮੇਰਾ ਨਹੀਂ ਹੈਗਾ ਜੀ ਇਸ ਟਾਈਮ ਭਗਤ ਜੀ ਉਹ ਕਰ ਰਿਹਾ ਜੀ ਉਹਨਾਂ ਦੀ ਉਹ আর ਜਿਹੜੀ ਇਲੀਗਲ ਕਲੋਨੀ ਦੀ ਤੁਸੀਂ ਗੱਲ ਕਰ ਰਹੇ ਹੋ ਐਦਾਂ ਦੀ ਕੋਈ ਮੇਰੀ ਜਾਣਕਾਰੀ 'ਚ ਨਹੀਂ ਹੈਗਾ ਕੋਈ ਤੇ ਜੇ ਕਿਤੇ ਵੀ ਹੋਏਗਾ ਜੇ ਕਿਤੇ ਵੀ ਹੋਏਗਾ ਸ਼ਰਵਾ ਜੀ ਇਕੱਲੇ ਇਕੱਲੇ ਵੈਸਟ ਹਲਕੇ ਦੀ ਗੱਲ ਨਹੀਂ ਕਰ ਰਹੇ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਜਗ੍ਹਾ ਤੇ ਕੋਈ ਵੀ ਇਲੀਗਲ ਕੰਮ ਨਹੀਂ ਹੋਣ ਦਿੱਤਾ ਜਾਏਗਾ ਬਿਲਕੁਲ ਉੱਪਰੋਂ ਸਾਨੂੰ ਬਿਲਕੁਲ ਕਲੀਅਰ ਮੈਸੇਜ ਹੈ ਸ਼ਾਇਦ ਇਸੇ ਲਈ ਸਾਡੀ ਇਹ ਜ਼ਿੰਮੇਵਾਰੀ ਲੱਗੀ ਆ ਬਿਲਕੁਲ ਕਲੀਅਰ ਮੈਸੇਜ ਆ ਜ਼ੀਰੋ ਟੋਲਰੈਂਸ ਅਗੇਂਸਟ ਕਰ ਰਹੇ ਆ ਜੇ ਕੋਈ ਸ਼ਹਿਰ ਵਾਸੀ ਬਾਹਰੋਂ ਆਂਦਾ ਬੋਰਡ ਦੇ ਉੱਤੇ ਲਿਖਿਆ ਜਾਂਦਾ ਜਲੰਧਰ ਤੁਹਾਡਾ ਸਵਾਗਤ ਹੈ ਮਗਰ ਸਵਾਗਤ ਊੜਾ ਕਰਦਾ ਬਸ ਥੋੜੇ ਜਿਹੜਾ ਦਾ ਟਾਈਮ ਦੇ ਦਿਓ ਤੁਸੀਂ ਆਪ ਕਹਣਾ ਤੁਸੀਂ ਆਪ ਕਹੋਗੇ ਵੀ ਬਈ ਬਿਲਕੁਲ ਜੋ ਲਿਖਿਆ ਗਿਆ ਉਹ ਐਕਚੁਅਲ ਚ ਉਹ ਆਨ ਪ੍ਰੈਕਟੀਕਲ ਗਰਾਉਂਡਸ ਵੀ ਹੋਏਗਾ ਜੀ ਜਲੰਧਰ ਦੀਆਂ ਜਿਹੜੀਆਂ ਇੰਟਰੈਸ ਹੈਗੀਆਂ ਮੈਂ ਜਲੰਧਰ ਦੀਆਂ ਜਿਹੜੀਆਂ ਇੰਟਰੈਸ ਆ ਬਿਲਕੁਲ ਤੁਹਾਡਾ ਸਵਾਲ ਠੀਕ ਹੈ ਉਹਨਾਂ ਨੂੰ ਅੱਛਾ ਉਹਨੂੰ ਕਰਨਾ ਸਾਡੀ ਜ਼ਿੰਮੇਵਾਰੀ ਹੈਗੀ ਆ ਔਰ ਅਸੀਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਪੂਰੀ ਕੰਡਾ ਲੈ ਕੇ ਪਟਾਹ ਹਰ ਚੀਜ਼ ਦਾ ਕੋਈ ਨਾ ਕੋ ਹੱਲ ਕੱਢਾਂਗੇ ਜੀ ਮੇਰੇ ਵਾਲਜੀ ਨੇ ਸਿਆ ਮੱਧਿਆ ਸੀਗਾ ਮਸ਼ੀਨ ਜਿਹੜੀ ਹੈ ਵਾਸ਼ ਜਿਹੜੀ ਸਫਾਈ ਵਾਲੀ ਮਸ਼ੀਨ ਹੈ ਇਹ ਚੱਲੀ ਨਹੀਂ ਕਈ ਮਹੀਨੇ ਨਹੀਂ ਚੱਲੀ ਤੇ ਪੈਟਰੋਲ ਉੱਥੇ ਜਾਂਦਾ ਰਿਹਾ ਕੋਈ ਚੰਦ ਜੀ ਨੇ ਮੌਕੇ ਤੇ ਜਾ ਕੇ ਉਹਨਾਂ ਦਾ ਡੈਮੋ ਵੀ ਦਿੱਤਾ ਸੀ ਕੋਈ ਗੱਲ ਨਹੀਂ ਉਹ ਵੀ ਸਾਰਾ ਕੁਝ ਚੈੱਕ ਕਰਾਂਗੇ ਜੀ ਮੇਰਾ ਲਾਸਟ ਤੇ ਕੀ ਮੈਸੇਜ ਦੇਣਾ ਹੈ ਮੇਰਾ ਲਾਸਟ ਕਹਿੰਨਾ ਕਈ ਮੀਰ ਆਏ ਕਈ ਮੀਰ ਚਲੇ ਗਏ ਮਗਰ ਤਿਆਰੀ ਪੂਰੀ ਦੀ ਜਿਹੜੀ ਹਾਲਾਤ ਹੈ ਉੱਥੇ ਦੇ ਪੁੱਥੀ ਹੈ ਦੇਖੋ ਪਹਿਲੀ ਚੀਜ਼ ਆਇਆ ਵੀ ਕਈ ਨੇਰਾਏ ਕਈ ਚਲੇਗੇ ਇਹ ਬੇਸਿਕਲੀ ਜ਼ਿੰਮੇਵਾਰੀ ਆ ਜੀ ਪ੍ਰਮਾਤਮਾ ਦਿੰਦਾ ਪਾਰਟੀਆਂ ਦਿੰਦੀਆਂ ਅੱਜ ਕਿਸੇ ਨੂੰ ਕੱਲ ਕਿਸੇ ਨੂੰ ਔਰ ਜਿਹੜਾ ਬੰਦਾ ਜਦੋਂ ਜਿਸ ਪੋਸਟ ਤੇ ਬੈਠੇ ਉਹ ਜਿੰਨਾ ਕੋ ਸਕਦਾ ਆਪਣੇ ਵੱਲੋਂ ਬੈਸਟ ਔਰ 100% ਦੇਣਾ ਚਾਹੀਦਾ ਉਹ ਤਾਂ ਧਿਆਨ ਦੇ ਤੇ ਜ਼ਰੂਰ ਦੇਵਾਂਗੇ ਜੀ ਜਿਹੜਾ ਕੈਰੀ ਪੋਲੀ ਦੀ ਜੋ ਸਮੱਸਿਆ ਹੈਗਾ ਆਲਰੇਡੀ ਇਹ ਮੈਂ ਵੀ ਤੁਹਾਡੇ ਕਨ ਸ਼ਹਿਰਦਾਰੀਆਂ ਕਾਫੀ ਸਾਰੀਆਂ ਸਮੱਸਿਆਵਾਂ ਮੇਰੀ ਨੌਲੇਜ ਹੈਗੀਆਂ ਮੈਂ ਪਾ ਮੀਡੀਆ ਦੇ ਸਾਰੇ ਸਾਥੀਆਂ ਦੇ ਨਾਲ ਕਿੰਨੇ ਵਜੇ ਆਪਾਂ ਬੈਠਿਆ ਕਰਾਂਗੇ ਤੁਹਾਡੇ ਵੀ ਸਮਾਂ ਦਮਾ ਧਿਆਨ ਦੇ ਵਿੱਚ ਕੋਈ ਵੀ ਸਮੱਸਿਆ ਆਵੇ ਤੇ ਉਹ ਬਿਲਕੁਲ ਆਪਾਂ ਇੱਕ ਟੀਮ ਵਰਕ ਆਪਾਂ ਬਣਾ ਕੇ ਆਪਾਂ ਸਾਰੇ ਚੱਲਾਂਗੇ ਕੋਈ ਈਦਾ ਵੀ ਸਮੱਸਿਆ ਜਰੂਰ ਸ਼ੇਅਰ ਕਰਿਆ ਕਰੋ ਉਹਦਾ ਹੱਲ ਡਾਂਡੀਏ ਸਰ ਮਾਡ ਦਾ ਟੋਨ ਸਰ ਇਸ ਵਾਰ ਪਹਿਲੀ ਤੁਹਾਡੀ ਇੱਕ ਪਹਿਲੀ ਪ੍ਰੈਸ ਕਾਨਫਰੰਸ ਹੈ ਆਪਣੇ ਜਲੰਧਰ ਵਾਸੀਆਂ ਨੂੰ ਕੋਈ ਨਹੀਂ ਮੀਸੇਜ ਜਲੰਧਰ ਵਾਸੀਆਂ ਨੂੰ ਮੈਂ ਫੇਰ ਪਹਿਲਾ ਦਿੱਤਾ ਮੈਸੇਜ ਰਿਪੀਟ ਕਰਨਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਵਚਨ ਬੰਧ ਹੈ ਜਲੰਧਰ ਸ਼ਹਿਰ ਦੇ ਡਿਵੈਲਪਮੈਂਟ ਦੇ ਲਈ ਔਰ ਜਲੰਧਰ ਨੂੰ ਇੱਕ ਵਿਕਸਿਤ ਸ਼ਹਿਰ ਬਣਾਉਣਾ ਸਾਡੀ ਜ਼ਿੰਮੇਵਾਰੀ ਹੈ ਔਰ ਜੋ ਇਟ ਵਿਲ ਟੇਕ ਟਾਈਮ ਮੈਂ ਤੁਹਾਨੂੰ ਇਹ ਗੱਲ ਕਹਾਂ ਬਈ ਕੋਈ ਮੇਰੇ ਕੋਲ ਵੀ ਕੋਈ ਜਾਦੂ ਦੀ ਛੜੀ ਨਹੀਂ ਹੈ ਵੀ ਜੋ ਇਹ ਬਈ ਮੈਂ ਇੱਕ ਦਿਨ ਕੋਈ ਜਾਦੂ ਦੀ ਛੜੀ ਚਲਾ ਦੂੰਗਾ ਤੇ ਸਾਰਾ ਕੁਝ ਠੀਕ ਹੋ ਜਾਏਗਾ ਇਟ ਵਿਲ ਟੇਕ ਟਾਈਮ ਪਰ ਜਦੋਂ ਨੀਅਤ ਅੱਛੀ ਹੋਵੇ ਨੀਤੀਆਂ ਆਪੇ ਹੀ ਅੱਛੀਆਂ ਬਣ ਜਾਂਦੀਆਂ ਮੈਂ ਔਰ ਵਿਦਆਊਟ ਵੇਸਟਿੰਗ ਆਫ ਸਿੰਗਲ ਡੇ ਅਸੀਂ ਇੱਕ ਦਿਨ ਵੀ ਖਰਾਬ ਨਹੀਂ ਕਰਾਂਗੇ ਔਰ ਜੋ ਕੰਮ ਹੈਗਾ ਵਾ ਉਹਨੂੰ ਮਤਲਬ ਪਰਸੋਂ ਤੋਂ ਹੀ ਉਹਦੀਆਂ ਮੀਟਿੰਗ ਸਟਾਰਟ ਕਰਕੇ ਜੋ ਜੋ ਹੋਣਾ ਹੋਊਗਾ ਉਹ ਕਰਾਂਗੇ ਸ਼ਹਿਰ ਵਾਸੀਆਂ ਨੂੰ ਇੱਕੋ ਰਿਕਵੈਸਟ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਵਾਂਗੇ ਸ਼ਹਿਰ ਵਾਸੀ ਵੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਮਦਦ ਜੋ ਟੈਕਸਸ ਬੰਦੇ ਹੈਗੇ ਆ ਉਹ ਟੈਕਸਸ ਜ਼ਰੂਰ ਦਿੱਤੇ ਜਾਣ ਕੱਲ ਨੂੰ ਕੋਈ ਵੀ ਮੇਰਾ ਸਾਥੀ ਮੇਰਾ ਦੋਸਤ ਮੇਰਾ ਕੋਈ ਰਿਲੇਟਿਵ ਔਰ ਸਾਡਿਆਂ ਚੋਂ ਕਿਸੇ ਦੇ ਵੀ ਪਾਰਸ਼ਾ ਸਾਥੀ ਦਾ ਕੋਈ ਰਿਲੇਟਿਵ ਉਹ ਇਹ ਨਾ ਸਮਝੇ ਵੀ ਉਹ ਕੱਲ ਨੂੰ ਸਾਨੂੰ ਜਾਣਦਾ ਜਾਂ ਸਾਡਾ ਦੋਸਤ ਹੈ ਤੇ ਉਹ ਆਪਣਾ ਮਤਲਬ ਕਿਸੇ ਵੀ ਤਰੀਕੇ ਦਾ ਕੋਈ ਕਰਪਸ਼ਨ ਨਾ ਕੋਈ ਟੋਲਰੇਟ ਕੀਤੀ ਜਾਏਗੀ ਕਿਸੇ ਵੀ ਲੈਵਲ ਤੇ ਚਾਹੇ ਕੋਈ ਸਾਡਾ ਵੀ ਕੋਈ ਹੈਗਾ ਮਤਲਬ ਜ਼ੀਰੋ ਟੋਲਰੈਂਸ ਅਗੇਂਸਟ ਕ腐ਸ਼ਨ ਹੋਏਗੀ ਪਰ ਜਿਹੜੇ ਰੈਜ਼ੀਡੈਂਟਸ ਹੈਗੇ ਆ ਉਹ ਵੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਦੇ ਨਾਲ ਨਿਭਾਉਣ ਤੇ ਸ਼ਹਿਰ ਸਾਡਾ ਸਾਰਿਆਂ ਦਾ ਇਹਨੂੰ ਖੂਬਸੂਰਤ ਤਰੀਕੇ ਦੇ ਨਾਲ ਅਸੀਂ ਸਾਰੇ ਚਲਾਈਏ ਔਰ ਲਾਸਟ ਦੇ ਵਿੱਚ ਫੇਰ ਇੱਕੋਈ ਗੱਲ ਆ ਵੀ ਆਉਣ ਵਾਲਾ ਜਿਹੜਾ ਸਮਾਂ ਹੈ ਹੋ ਸਕਦਾ ਹੈ ਸ਼ਹਿਰ ਵਾਸੀਆਂ ਨੂੰ ਇਹ ਵੀ ਲੱਗੇ ਵੀ ਸ਼ਾਇਦ ਸਾਡੇ ਨਾਲ ਥੋੜੀ ਜਿਹੀ ਸਖਤੀ ਕੀਤੀ ਜਾ ਰਹੀ ਹੈ ਪਰ ਐਟ ਦੀ ਐਂਡ ਉਹ ਜਿਹੜੀ ਸਖਤੀ ਹੋਏਗੀ ਉਹ ਸ਼ਹਿਰ ਦੀ ਬਿਹਤਰੀ ਲਈ ਹੋਏਗੀ ਬਹੁਤ ਬਹੁਤ ਧੰਨਵਾਦ